ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਹੀ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦਾਸ ਪਾਸੋਂ ਸਰਵਣ ਕਰਦੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਆ। ਜਿਵੇਂ ਕਿ ਰੋਜ਼ ਹੀ ਮੈਂ ਆਪ ਜੀ ਦੇ ਨਾਲ ਗੁਰਬਾਣੀ ਦੇ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਆਪਾਂ ਰੋਜ਼ ਵਿਚਾਰ ਕਰਦੇ ਹਾਂ। ਜਿਵੇਂ ਪਿਛਲੇ ਕੁਝ ਸਮੇਂ ਤੋਂ ਆਪਾਂ ਲਗਾਤਾਰ ਭਗਤ ਕਬੀਰ ਜੀ ਦੇ ਪਾਵਨ ਸ਼ਲੋਕਾਂ ਦੀ ਵਿਚਾਰ ਲੜੀਵਾਰ ਉਸ ਨੂੰ ਸਰਵਣ ਕਰਦੇ ਆ ਰਹੇ ਹਾਂ। ਅੱਜ ਅਸੀਂ ਭਗਤ ਕਬੀਰ ਜੀ ਦੇ ਸ਼ਲੋਕ 49 ਦੇ ਉੱਤੇ ਪੁੱਜੇ ਹਾਂ। ਭਾਗਾਂ ਵਾਲਿਓ, ਅੱਜ ਜਿਹੜਾ ਭਗਤ ਕਬੀਰ ਜੀ ਦਾ ਪਾਵਨ ਸ਼ਲੋਕ ਹੈ, ਇਸ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਮੱਛੀ ਦੀ ਉਦਾਹਰਨ ਦਿੰਦੇ ਨੇ ਤੇ ਮੱਛੀ ਦੀ ਉਦਾਹਰਨ ਦੇ ਕੇ ਸਮਝਾ ਸਾਡੇ ਮਨ ਨੂੰ ਰਹੇ ਨੇ। ਭਾਗਾਂ ਵਾਲਿਓ, ਭਗਤ ਕਬੀਰ ਜੀ ਪਾਵਨ ਬਚਨ ਕਰਦੇ ਨੇ, ਕਬੀਰ ਥੋਰੇ ਜਲ ਮਾਛਲੀ ਝੀਵਰ ਮੇਲਿਓ ਜਾਲ। ਥੋੜੇ ਜਿਹੇ ਕਿਤੇ ਪਾਣੀ ਖੜਿਆ ਹੋਵੇ, ਛੋਟਾ ਟੋਇਆ ਹੋਵੇ ਤੇ ਉਹਦੇ ਵਿੱਚ ਮੱਛੀਆਂ ਹੋਣ, ਤੇ ਤੁਸੀਂ ਇਸ ਗੱਲ ਨੂੰ ਤੁਸੀਂ ਭਲੀ ਭਾਂਤ ਜਾਣਦੇ ਹੋ, ਸਮਝਦੇ ਹੋ ਕਿ ਛੋਟੇ ਜਿਹੇ ਟੋਏ ਦੇ ਵਿੱਚੋਂ ਜਿਹੜਾ ਮਛੁਆਰਾ ਹੈ, ਮੱਛਲੀਆਂ ਫੜਨ ਵਾਲਾ ਹੈ, ਉਹ ਆਸਾਨੀ ਦੇ ਨਾਲ ਮੱਛੀਆਂ ਨੂੰ ਫੜ ਸਕਦਾ ਹੈ। ਇਸੇ ਤਰ੍ਹਾਂ ਮਹਾਰਾਜ ਜੀ ਨੇ ਮੱਛੀ ਦੀ ਗੱਲ ਕਰਕੇ ਦੁਨਿਆਵੀ ਉਦਾਹਰਨ ਦੇ ਕੇ ਸਮਝਾਇਆ ਸਾਡੇ ਮਨ ਨੂੰ ਕਿ ਜਿਸ ਤਰ੍ਹਾਂ ਇਨਸਾਨ ਕੁਝ ਵਸਤੂਆਂ ਖਾਤਰ, ਦੁਨੀਆ ਦੀ ਵਸਤੂਆਂ ਖਾਤਰ, ਦੁਨੀਆ ਦੇ ਲੋਕਾਂ ਕਰਕੇ ਕੇਵਲ ਤਾਂ ਕੇਵਲ ਦੁਨੀਆ ਤੱਕ ਸੀਮਿਤ ਰਹਿ ਕੇ ਇਸੇ ਵਿੱਚ ਆਪਣਾ ਸਾਰਾ ਸਮਾਂ ਗਵਾ ਦਿੰਦਾ ਹੈ, ਵਿਅਰਥ ਦੇ ਕੰਮਾਂ ਦੇ ਵਿੱਚ ਆਪਣਾ ਸਮਾਂ ਗਵਾ ਕੇ ਇਸ ਸੰਸਾਰ ਤੋਂ ਚਲਾ ਜਾਂਦਾ ਹੈ। ਹੁਣ ਭਾਗਾਂ ਵਾਲਿਓ, ਮਹਾਰਾਜ ਜੀ ਕਹਿੰਦੇ ਨੇ ਵੀ ਕਹਿੰਦੇ ਪੰਜ ਜਿਹੜੇ ਚੋਰ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਹਿੰਦੇ ਇਹ ਉਹੀ ਮਛੁਆਰੇ ਨੇ ਜਿਹੜੇ ਮੱਛੀ ਨੂੰ ਫੜਨ ਆਏ ਨੇ। ਭਾਵ ਇੱਥੇ ਮੱਛੀ ਸਾਡੀ ਜੀਵ ਇਸਤਰੀ ਨੂੰ ਕਿਹਾ ਗਿਆ ਹੈ ਤੇ ਸਾਡੀ ਜੀਵ ਇਸਤਰੀ ਨੂੰ ਫੜਨ ਵਾਸਤੇ ਕੌਣ ਆ ਰਹੇ ਨੇ? ਪੰਜ ਕਾਮਯਾਦਿਕ ਵੈਰ। ਉਹ ਕਿਹੜੇ ਨੇ? ਪੰਜ ਪੁੱਤਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਜਦੋਂ ਮਨੁੱਖ ਦੇ ਉੱਤੇ ਹਾਵੀ ਹੋਣਗੇ, ਜਦੋਂ ਮਨੁੱਖ ਦੁਨੀਆ ਦੇ ਨਾਲ ਜੁੜਿਆ ਰਹੇਗਾ, ਸੰਸਾਰ ਨਾਲ ਜੁੜਿਆ ਰਹੇਗਾ, ਸੰਸਾਰ ਦੀਆਂ ਵਸਤੂਆਂ ਨਾਲ ਜੁੜਿਆ ਰਹੇਗਾ, ਇਹਨਾਂ ਪੰਜਾਂ ਦਾ ਇਹਦੇ ਉੱਤੇ ਪ੍ਰਭਾਵ ਪਵੇਗਾ। ਤੇ ਜੇਕਰ ਇਹ ਇਹਨਾਂ ਪੰਜਾਂ ਤੋਂ ਬਚਣਾ ਚਾਹੁੰਦਾ ਹੈ, ਜੇਕਰ ਚਾਹੁੰਦਾ ਹੈ ਕਿ ਇਸ ਜੀਵ ਇਸਤਰੀ ਨੂੰ ਜਮਾਂ ਦੀ ਮਾਰ ਨਾ ਪਵੇ, ਇਸ ਜੀਵ ਇਸਤਰੀ ਨੂੰ ਜਨਮ ਮਰਨ ਦੇ ਗੇੜ ਵਿੱਚ ਨਾ ਪੈਣਾ ਪਵੇ, ਤੇ ਭਗਤ ਕਬੀਰ ਜੀ ਕੀ ਕਹਿੰਦੇ ਨੇ?
ਕਬੀਰ ਥੋਰੈ ਜਲ ਮਾਛਲੀ ਚੀਵਰ ਮੇਲਿਓ ਜਾਲ। ਕਹਿੰਦੇ ਇਹ ਢੋਗਨੇ ਨ ਛੁਟਸੈ ਫਿਰ ਕਰ ਸਮੁੰਦ ਸਮਾਲ। ਇਹ ਜੀਵ ਇਸਤਰੀ, ਜੇ ਤੂੰ ਜੀਣਾ ਚਾਹੁੰਦੀ ਐ, ਫਿਰ ਟੋਇਆਂ ਦਾ ਸਹਾਰਾ ਲੈਣਾ ਛੱਡ ਦੇ, ਫਿਰ ਕਿਤੇ ਸਮੁੰਦਰ ਦੀ ਭਾਲ ਕਰ, ਤਾਂ ਕਿ ਸਮੁੰਦਰ ਵਿੱਚ ਜਾ ਕੇ ਉੱਥੇ ਤੱਕ ਮਛੁਆਰੇ ਦੀ ਜਿਹੜੀ ਪਕੜ ਹੈ ਉਹ ਨਹੀਂ ਹੋ ਸਕਦੀ। ਇਸ ਲਈ ਮਹਾਰਾਜ ਜੀ ਸਾਨੂੰ ਇਹੀ ਗੱਲ ਸਮਝਾਉਂਦੇ ਨੇ, ਭਾਈ ਜਦੋਂ ਤੱਕ ਤੁਸੀਂ ਦੁਨੀਆ ਦੇ ਅਡੰਬਰਾਂ ਦੇ ਵਿੱਚ ਫਸੇ ਰਹੋਗੇ, ਦੁਨੀਆ ਦੀਆਂ ਵਸਤੂਆਂ ਦੇ ਨਾਲ ਮੋਹ ਕਰੋਗੇ, ਉਦੋਂ ਤੱਕ ਤੁਹਾਨੂੰ ਇਹ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਮਾਇਆ ਦੇ ਪੰਜ ਪੁੱਤਰ ਨੇ, ਇਸੇ ਤਰ੍ਹਾਂ ਤੁਹਾਨੂੰ ਤੜਫਾਉਂਦੇ ਰਹਿਣਗੇ। ਤੁਹਾਡਾ ਜਿਹੜਾ ਲਕਸ਼ ਹੈ, ਜਿੱਥੇ ਤੁਸੀਂ ਅਪੜਨਾ ਹੈ, ਜਿਸ ਅਵਸਥਾ ਨੂੰ ਤੁਸੀਂ ਪ੍ਰਾਪਤ ਕਰਨਾ ਹੈ, ਉਸ ਅਵਸਥਾ ਨੂੰ ਤੁਸੀਂ ਪ੍ਰਾਪਤ ਨਹੀਂ ਕਰ ਪਾਓਗੇ। ਤੁਸੀਂ ਇੱਥੇ ਹੀ ਮੁੜ ਮੁੜ ਕੇ ਇਸੇ ਸੰਸਾਰ ਦੇ ਵਿੱਚ ਜਨਮ ਮਰਨ ਦੇ ਗੇੜ ਵਿੱਚ ਪਏ ਰਹੋਗੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣਾ ਜੀਵਨ ਵਧੀਆ ਬਣਾ ਕੇ ਜਾਵੋ ਇੱਥੋਂ, ਆਪਣਾ ਜੀਵਨ ਤੁਸੀਂ ਸਫਲਾ ਕਰ ਸਕੋ, ਤੇ ਤੁਹਾਨੂੰ ਪਾਤਸ਼ਾਹ ਜੀ ਦੇ ਕੋਲ ਆਉਣਾ ਪਵੇਗਾ, ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਚਿੱਤ ਨੂੰ ਜੋੜਨਾ ਪਵੇਗਾ। ਰੋਜ਼ ਸਤਿਗੁਰੂ ਪਾਤਸ਼ਾਹ ਜੀ ਕੋਲ ਆ ਕੇ ਸਤਿਗੁਰੂ ਪਾਤਸ਼ਾਹ ਜੀ ਕੋਲ ਜੀਵਨ ਜਿਉਣ ਦੀ ਜੁਗਤ ਨੂੰ ਸਮਝਣਾ ਪਵੇਗਾ, ਫਿਰ ਜਾ ਕੇ ਸਾਡੇ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ। ਮਹਾਰਾਜ ਜੀ ਸਾਡੇ ਉੱਤੇ ਕਿਰਪਾ ਕਰਦੇ ਨੇ। ਭਾਗਾਂ ਵਾਲਿਓ, ਇਸੇ ਤਰ੍ਹਾਂ ਮਹਾਰਾਜ ਜੀ ਸਾਨੂੰ ਹਰ ਰੋਜ਼ ਸਮਝਾਉਂਦੇ ਨੇ, ਮਹਾਰਾਜ ਜੀ ਸਾਨੂੰ ਹਰ ਰੋਜ਼ ਸਮਝਾਉਂਦੇ ਨੇ ਕਿ ਆਪਾਂ ਜਦੋਂ ਵੀ ਕਿਤੇ ਵੀ ਬੈਠੇ ਹੋਣ, ਭਾਵੇਂ ਅਸੀਂ ਘਰ ਵਿੱਚ ਹੋਣ, ਪਰਿਵਾਰ ਵਿੱਚ ਹੋਣ, ਭਾਵੇਂ ਅਸੀਂ ਮਿੱਤਰਾਂ ਦੇ ਵਿੱਚ ਹੋਣ, ਜਿੰਨਾ ਹੋ ਸਕਦਾ ਅਸੀਂ ਪਰਮੇਸ਼ਵਰ ਦਾ ਸਿਮਰਨ ਕਰੀਏ, ਪਰਮੇਸ਼ਵਰ ਦੀ ਭਗਤੀ ਕਰੀਏ, ਪਰਮੇਸ਼ਵਰ ਦੀ ਹੀ ਗੱਲਾਂ ਕਰੀਏ। ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਨੂੰ ਆਪਣੇ ਜੀਵਨ ਦਾ ਇੰਪੋਰਟੈਂਟ ਪਾਰਟ ਬਣਾ ਲਵਾਂਗੇ, ਆਪਣੇ ਜੀਵਨ ਦਾ ਅੰਗ ਬਣਾ ਲਵਾਂਗੇ, ਤੇ ਰੱਬ ਜੀ ਸਾਡੀਆਂ ਸਾਰੀਆਂ ਮਨੋਕਾਮਨਾਵਾਂ ਨੂੰ ਪੂਰੀ ਕਰ ਦੇਣਗੇ। ਤੇ ਜਦੋਂ ਤੱਕ ਅਸੀਂ ਰੱਬ ਤੋਂ ਟੁੱਟੇ ਰਹਾਂਗੇ, ਰੱਬ ਤੋਂ ਵਿਛੜੇ ਰਹਾਂਗੇ, ਉਦੋਂ ਤੱਕ ਅਸੀਂ ਚਾਹ ਕੇ ਵੀ ਕੁਝ ਨਹੀਂ ਪ੍ਰਾਪਤ ਕਰ ਪਾਉਣਗੇ ਭਾਗਾਂ ਵਾਲਿਓ। ਇਸ ਲਈ ਭਾਗਾਂ ਵਾਲਿਓ, ਮਹਾਰਾਜ ਜੀ ਨੇ ਸਾਨੂੰ ਇਸ ਗੱਲ ਦੀ ਸਮਝ ਦਿੱਤੀ ਹੈ। ਮਹਾਰਾਜ ਜੀ ਕਹਿੰਦੇ ਨੇ, ਜਿਹੜੇ ਮਨੁੱਖ ਪਰਮੇਸ਼ਵਰ ਦੀ ਭਗਤੀ ਕਰਨਗੇ, ਸਿਮਰਨ ਕਰਨਗੇ, ਜਿਹੜਾ ਉਸ ਦਾ ਨਾਮ ਜਪਣਗੇ, ਮਹਾਰਾਜ ਜੀ ਉਹਨਾਂ ਦੇ ਜੀਵਨ ਵਿੱਚ ਆਉਣ ਵਾਲੀਆਂ ਸਾਰੀਆਂ ਕਠਿਨਾਈਆਂ ਦਾ ਮੁਕਾ ਦਿੰਦੇ ਨੇ। ਕਿਉਂਕਿ ਮਹਾਰਾਜ ਜੀ ਕਹਿੰਦੇ ਨੇ, ਜਿਨ੍ਹਾਂ ਨੇ ਮੇਰਾ ਸਹਾਰਾ ਲਿੱਤਾ ਹੈ, ਮੈਂ ਉਹਨਾਂ ਦਾ ਸਹਾਰਾ ਬਣਦਾ ਹਾਂ। ਕਿਉਂਕਿ ਮਹਾਰਾਜ ਜੀ ਕਹਿੰਦੇ ਨੇ, ਪਰਮੇਸ਼ਵਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਤੇ ਜਿਹੜੇ ਮਨੁੱਖ ਭਗਤੀ ਲਾਈਨ ਦੇ ਉੱਤੇ ਤੁਰਨਾ ਸ਼ੁਰੂ ਕਰਦੇ ਨੇ, ਭਗਤੀ ਵਿੱਚ ਜਾਂਦੇ ਨੇ, ਉਹ ਜਦੋਂ ਰੱਬ ਦਾ ਸਹਾਰਾ ਲੈਂਦੇ ਨੇ ਤੇ ਰੱਬ ਫਿਰ ਆਪ ਉਹਨਾਂ ਦੇ ਕੰਮਾਂ ਕਾਰਜਾਂ ਨੂੰ ਆਪ ਪੂਰਾ ਕਰਦਾ ਹੈ ਤੇ ਆਪ ਉਹਨਾਂ ਦਾ ਸਾਥ ਦਿੰਦਾ ਹੈ। ਤੇ ਸਾਥ ਹੀ ਨਹੀਂ ਦਿੰਦਾ, ਸਗੋਂ ਮਹਾਰਾਜ ਜੀ ਉਸ ਬੰਨ੍ਹ ਦੀ ਤਰ੍ਹਾਂ ਕੰਮ ਕਰਦਾ ਹੈ। ਜਿਵੇਂ ਅਸੀਂ ਇੱਕ ਖੇਤ ਤੋਂ ਦੂਜੇ ਖੇਤ ਨੂੰ ਪਾਣੀ ਦੇਣਾ ਹੋਵੇ ਨਾ, ਤੇ ਅਸੀਂ ਵਿੱਚ ਵਿੱਚ ਬੰਨ੍ਹ ਮਾਰਦੇ ਹਾਂ ਤਾਂ ਕਿ ਸਾਡਾ ਪਾਣੀ ਜਿਹੜਾ ਹੈ ਉਹ ਸਾਡੇ ਖੇਤਾਂ ਵਿੱਚੋਂ ਦੂਜੇ ਖੇਤ ਵਿੱਚ ਨਾ ਜਾ ਸਕੇ।
ਭਾਗਾਂ ਵਾਲਿਓ, ਮਹਾਰਾਜ ਜੀ ਕਹਿ ਰਹੇ ਨੇ, ਜਦੋਂ ਤੁਸੀਂ ਭਗਤੀ ਕਰੋਗੇ, ਸਿਮਰਨ ਕਰੋਗੇ, ਨਾਮ ਜਪੋਗੇ, ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਤੁਹਾਡੇ ਉੱਤੇ ਆ ਕੇ ਆਪਣਾ ਪ੍ਰਭਾਵ ਦਿਖਾਉਣਗੇ। ਜੇ ਤੁਸੀਂ ਇਸ ਦਾ ਪ੍ਰਭਾਵ ਕਬੂਲ ਕਰ ਲਿਆ ਤੇ ਤੁਸੀਂ ਸਾਰੀ ਉਮਰ ਇਸੀ ਜਨਮ ਮਰਨ ਦੇ ਗੇੜ ਵਿੱਚ ਪਏ ਰਹੋਗੇ। ਜੇ ਤੁਸੀਂ ਨਾਮ ਦਾ ਸਹਾਰਾ ਲੈ ਕੇ ਰੱਖਿਆ ਤੇ ਇਹ ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੋ ਮਾਇਆ ਦੇ ਪੰਜ ਪੁੱਤਰ ਨੇ, ਇਹ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਬਸ ਤੁਹਾਨੂੰ ਕੀ ਹੈ, ਨਾ ਤਾਂ ਡਰਨਾ ਹੈ, ਨਾ ਘਬਰਾਉਣਾ ਹੈ, ਬਸ ਇਹਨਾਂ ਦੀ ਚਾਲਾਂ ਨੂੰ ਤੁਸੀਂ ਸਮਝਣਾ ਹੈ, ਵੇਖਣਾ ਵੀ ਇਹ ਕੀ ਕੁਝ ਕਰਦੇ ਪਏ ਨੇ, ਤੇ ਤੁਸੀਂ ਉਹਦੇ ਉੱਤੇ ਕੋਈ ਰਿਐਕਸ਼ਨ ਨਹੀਂ ਦੇਣਾ, ਆਪਣੇ ਆਪਣੇ ਵੱਲੋਂ ਕੁਝ ਕੰਮ ਨਹੀਂ ਕਰਨਾ। ਹੁਣ ਮਹਾਰਾਜ ਜੀ ਕਹਿੰਦੇ ਨੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿਉਂ ਜਿਉਂ ਮਨੁੱਖ ਪਰਮੇਸ਼ਵਰ ਦੀ ਭਗਤੀ ਕਰਦਾ ਹੈ, ਇਸ ਅਵਸਥਾ ਤੱਕ ਅਪੜਦਾ ਹੈ, ਉਹਦੇ ਜਿਹੜੇ ਜੀਵਨ ਵਿੱਚ ਆਉਣ ਵਾਲੇ ਦੁੱਖ ਨੇ, ਹੁਣ ਦੁੱਖ ਤੇ ਸੁੱਖ ਤਾਂ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿਣੇ ਨੇ। ਮਹਾਰਾਜ ਜੀ ਕਹਿ ਰਹੇ ਨੇ ਕਿ ਦੁੱਖਾਂ ਦਾ ਨਾਸ ਹੋ ਜਾਵੇਗਾ। ਭਾਗਾਂ ਵਾਲਿਓ, ਸੰਸਾਰਿਕ ਦੁੱਖਾਂ ਜਿਹੜੇ ਆਉਂਦੇ ਨੇ, ਇਹ ਤਾਂ ਇਸੇ ਤਰ੍ਹਾਂ ਆਉਣਗੇ, ਕਿਉਂਕਿ ਦੁੱਖ ਹੈ ਤੇ ਸੁੱਖ ਹੈ, ਸੁੱਖ ਹੈ ਤੇ ਦੁੱਖ ਹੈ, ਇਹ ਤਾਂ ਇਸੇ ਤਰ੍ਹਾਂ ਚੱਲਦੇ ਰਹਿਣਗੇ। ਪਰ ਭਾਗਾਂ ਵਾਲਿਓ, ਤੁਸੀਂ ਇਸ ਗੱਲ ਨੂੰ ਸਮਝੋ, ਮਹਾਰਾਜ ਜੀ ਕਹਿ ਰਹੇ ਨੇ ਵੀ ਜੇਕਰ ਤੂੰ ਇਸ ਸਮੇਂ ਦੇ ਵਿੱਚ ਉਸ ਪਰਮੇਸ਼ਵਰ ਦਾ ਨਾਮ ਧਿਆ ਲਿਆ, ਸਿਮਰਨ ਕਰ ਲਿਆ, ਤੇ ਤੇਰੇ ਜੀਵਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਦੁੱਖ, ਵੱਡੇ ਤੋਂ ਵੱਡਾ ਦੁੱਖ ਤੇਰੇ ਕਰਮਾਂ ਦੇ ਵਿੱਚ, ਤੇਰੇ ਪਿਛਲੇ ਕਰਮਾਂ ਕਰਕੇ, ਮਾੜੇ ਕਰਮਾਂ ਕਰਕੇ, ਤੇਰੇ ਪਿਛਲੇ ਜਨਮਾਂ ਕਰਕੇ ਜੋ ਦੁੱਖ, ਬਹੁਤ ਵੱਡੇ ਵੱਡੇ ਦੁੱਖ ਨੇ, ਉਹ ਤੇਰੇ ਨਾਮ ਸਿਮਰਨ ਦੀ ਬਰਕਤ ਸਦਕਾ ਉਹ ਦੁੱਖ ਕੱਟ ਕੇ ਛੋਟੇ ਜਿਹੇ ਹੋ ਜਾਣਗੇ, ਭਾਵ ਤੈਨੂੰ ਮਹਿਸੂਸ ਨਹੀਂ ਹੋਣਗੇ। ਭਾਗਾਂ ਵਾਲਿਓ, ਭਾਵੇਂ ਤੁਸੀਂ ਫਿਰ ਜੰਗਲਾਂ ਵਿੱਚ ਹੋਵੋ, ਭਾਵੇਂ ਕੰਡਿਆਂ ਵਿੱਚ ਹੋਵੋ, ਭਾਵੇਂ ਮਹਿਲਾਂ ਵਿੱਚ ਹੋਵੋ, ਤੁਹਾਨੂੰ ਦੁੱਖ ਸੁੱਖ ਪਹੁੰਚ ਨਹੀਂ ਸਕਦਾ। ਇਹ ਹੈ ਮਹਾਰਾਜ ਜੀ ਦੀ ਕਿਰਪਾ। ਉਸ ਤੋਂ ਬਾਅਦ ਮਹਾਰਾਜ ਜੀ ਕਹਿੰਦੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਜਿਨ੍ਹਾਂ ਨੇ ਰੱਬ ਦਾ ਆਸਰਾ ਲਿਆ ਹੈ, ਭਾਵੇਂ ਇਸਤਰੀ ਹੈ ਭਾਵੇਂ ਪੁਰਸ਼, ਆਨੰਦ ਮਾਣਦੇ ਨੇ ਮਹਾਰਾਜ ਜੀ ਦੇ ਨਾਮ ਦੇ ਵਿੱਚ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਸੰਤੋ, ਹੇ ਸੰਤਨੋ, ਸੁਖ ਹੋਆ ਸਭ ਥਾਈ। ਹੁਣ ਮਹਾਰਾਜ ਜੀ ਕਹਿੰਦੇ ਹਰ ਥਾਂ ਤੇ ਸੁੱਖ ਹੈ, ਐਸੀ ਕਿਰਪਾ ਹੋ ਜਾਂਦੀ ਹੈ ਵੀ ਹਰ ਥਾਂ ਸੁੱਖ ਬਣ ਜਾਂਦਾ ਹੈ, ਕਿਉਂਕਿ ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ। ਕਿਉਂ? ਜੇ ਸੁੱਖ ਹੈ ਤੇ ਦੁੱਖ ਵੀ ਹੈ, ਜੇ ਦਿਨ ਹੈ ਤੇ ਰਾਤ ਵੀ ਹੈ। ਪਰ ਮਹਾਰਾਜ ਜੀ ਕਹਿੰਦੇ ਨੇ ਉਹਨਾਂ ਦੇ ਹਿਰਦੇ ਦੇ ਵਿੱਚ ਹਮੇਸ਼ਾ ਸੁੱਖ ਬਣਿਆ ਰਹਿੰਦਾ ਹੈ, ਜਿਹੜੇ ਰੱਬ ਦੇ ਨਾਲ ਪਿਆਰ ਕਰਦੇ ਨੇ, ਰੱਬ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਨੇ, ਰੱਬ ਤੋਂ ਬਿਨਾਂ ਉਹਨਾਂ ਦਾ ਗੁਜ਼ਾਰਾ ਨਹੀਂ। ਕਹਿੰਦੇ ਨੇ ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਜਿਨ੍ਹਾਂ ਨੇ ਰੱਬ ਨੂੰ, ਅਕਾਲ ਪੁਰਖ ਨੂੰ ਹਰ ਇੱਕ ਦੇ ਵਿੱਚ ਵਸਦਾ ਦੇਖ ਲਿਆ, ਸਭ ਸਭ ਥਾਈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਇਸ ਕਨਸੈਪਟ ਨੂੰ ਸਮਝ ਲਿਆ ਹੈ, ਉਸ ਨੇ ਸਤਿਗੁਰੂ ਪਾਤਸ਼ਾਹ ਜੀ ਕੋਲ ਜਾਣ ਵਾਲਾ ਰਾਹ ਲੱਭ ਲਿਆ। ਮਹਾਰਾਜ ਜੀ ਦੀ ਕਿਰਪਾ ਹੈ ਸਾਡੇ ਉੱਤੇ, ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਜੋ ਵੱਡੇ ਭਾਗ ਭੇਟੇ ਗੁਰਦੇਵਾ, ਜੋ ਸਾਨੂੰ ਰੱਬ ਨੂੰ ਇਸ ਜਾਮੇ ਵਿੱਚ ਮਿਲਾਇਆ। ਤੇ ਸਾਡਾ ਵੀ ਫਰਜ਼ ਬਣਦਾ ਹੈ ਅਸੀਂ ਰੱਬ ਦੀ ਭਗਤੀ ਕਰੀਏ, ਸਿਮਰਨ ਕਰੀਏ। ਇਸ ਵੇਲੇ ਨੂੰ ਅਸੀਂ ਇਸ ਤਰ੍ਹਾਂ ਗਵਾ ਨਾ ਦਈਏ ਤਾਂ ਕਿ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਛਤਾਉਣਾ ਪਵੇ ਵੀ ਮੌਕਾ ਮਿਲਿਆ ਸੀ, ਸਮਾਂ ਮਿਲਿਆ ਸੀ, ਅਸੀਂ ਰੱਬ ਦਾ ਨਾਮ ਹੀ ਨਹੀਂ ਧਿਆ ਸਕੇ, ਰੱਬ ਨੂੰ ਸਿਮਰਨ ਨਹੀਂ ਸਕੇ, ਕੰਮ ਨਹੀਂ ਕਰ ਸਕੇ ਹੈਂ। ਇਸ ਲਈ ਭਾਗਾਂ ਵਾਲਿਓ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਜੋ ਸਮਾਂ ਮਿਲਿਆ ਹੈ ਇਹ ਵੱਡਿਆਂ ਭਾਗਾਂ ਨਾਲ ਮਿਲਦਾ ਹੈ। ਇਸ ਗੱਲ ਦੀ ਸਾਨੂੰ ਸਮਝ ਕਿੱਥੋਂ ਆਉਂਦੀ ਹੈ, ਕਿੱਥੋਂ ਪਤਾ ਲੱਗਦਾ ਵੀ ਇਹ ਜਿਹੜਾ ਸਮਾਂ ਮਿਲਿਆ ਹੈ? ਮਹਾਰਾਜ ਜੀ ਕਹਿੰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਰੱਬ ਦੀ ਅਕਾਲ ਪੁਰਖ ਦੀ ਦਰਗਾਹ ਦੀ ਬਾਣੀ ਹੈ ਜਿਹੜੀ ਸਾਨੂੰ ਇਹ ਗੱਲ ਸਮਝਾਉਂਦੀ ਹੈ ਕਿ ਭਾਈ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੇਰੀਆਂ ਸਾਰੀਆਂ ਚਿੰਤਾਵਾਂ ਨੂੰ ਦੂਰ ਅਗਰ ਕੋਈ ਕਰ ਸਕਦਾ ਹੈ, ਉਹ ਪਰਮੇਸ਼ਵਰ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਤੇ ਪਾਤਸ਼ਾਹ ਜੀ ਕਹਿੰਦੇ ਨੇ ਜਿਹੜਾ ਰੱਬ ਹੈ ਨਾ, ਵਾਹਿਗੁਰੂ ਹੈ, ਉਹ ਦਇਆ ਦਾ ਸੋਮਾ ਹੈ, ਹਮੇਸ਼ਾ ਦਇਆ ਕਰਨ ਵਾਲਾ ਹੈ। ਹਰ ਨਾਨਕ ਸਾਚ ਵਖਾਨਾ, ਪਰ ਤੂੰ ਕਿਰਪਾ ਕਰ ਵੀ ਤੂੰ ਹਮੇਸ਼ਾ ਹੀ ਸੱਚੇ ਨਾਮ ਨਾਲ ਸਦਾ ਤੇਰੇ ਨਾਮ ਨਾਲ ਜੁੜਿਆ ਰਹਿ, ਤਾਂ ਕਿ ਤੇਰਾ ਜੀਵਨ ਜਿਹੜਾ ਹੈ ਵਧੀਆ ਬਣ ਸਕੇ, ਤੂੰ ਵਰਤਮਾਨ ਸਮੇਂ ਦੇ ਵਿੱਚ ਕਮਾਈ ਕਰਕੇ ਆਉਣ ਵਾਲੇ ਜੀਵਨ ਦੇ ਵਿੱਚ ਲਾਹਾ ਖੱਟ ਸਕੇ। ਇਸ ਲਈ ਭਾਗਾਂ ਵਾਲਿਓ, ਜਿੰਨਾ ਹੋ ਸਕਦਾ ਹੈ ਬਾਣੀ ਨਾਲ ਜੁੜੋ, ਬਾਣੀ ਸੁਣਿਆ ਕਰੋ, ਬਾਣੀ ਨੂੰ ਪੜ੍ਹਿਆ ਕਰੋ, ਵਿਚਾਰਿਆ ਕਰੋ, ਫਿਰ ਉਸ ਨੂੰ ਆਪਣੇ ਕਰਮਾਂ ਦੇ ਵਿੱਚ ਲੇਪੋ। ਮਨ ਬਚ ਕਰਮ ਕਰਕੇ ਪਰਮੇਸ਼ਵਰ ਦੀ ਬਾਣੀ ਨੂੰ ਧਿਆਓ। ਸੋ ਅੱਜ ਦੇ ਇਸ ਵਿਸ਼ੇ ਦੀ ਸਾਂਝ ਆਪ ਜੀ ਦੇ ਨਾਲ ਕਰਦਿਆਂ ਹੋਇਆਂ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਦਾਸ ਗਲਤੀ ਦਾ ਪੁਤਲਾ ਹੈ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ ਦਾਸ ਕੋਲੋਂ, ਪਰ ਆਪ ਸਾਧ ਸੰਗਤ ਜੀ ਬਖਸ਼ਣਹਾਰ ਹੋ, ਆਪ ਜੀ ਬਖਸ਼ ਲੈਣਾ। ਸੋ ਭੁੱਲਾਂ ਮੇਰੀਆਂ, ਜੇ ਕੋਈ ਸ਼ਬਦ ਵਿਚਾਰ ਵਧੀਆ ਲੱਗਿਆ ਹੋਵੇ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ, ਤੇ ਹੋ ਸਕੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ, ਤੇ ਮੇਰਾ ਜਿਹੜਾ ਚੈਨਲ ਹੈ ਗੁਰਬਾਣੀ ਵਿਚਾਰ, ਭਾਈ ਸੁਖਵਿੰਦਰ ਸਿੰਘ ਗੁਰਬਾਣੀ ਵਿਚਾਰ, ਉਸ ਨੂੰ ਜਾ ਕੇ ਤੁਸੀਂ ਲਾਈਕ ਤੇ ਸਬਸਕ੍ਰਾਈਬ ਵੀ ਕਰ ਸਕਦੇ ਹੋ। YouTube ਤੇ ਮੇਰਾ ਚੈਨਲ ਹੈ ਤੇ ਸੁਖਵਿੰਦਰ ਸਿੰਘ ਲੋਹਾਰਾ ਦੇ ਨਾਂ ਤੇ ਵੀ ਸਰਚ ਕਰਕੇ ਤੁਸੀਂ YouTube channel ਤੇ ਜਾ ਸਕਦੇ ਹੋ ਤੇ ਮੇਰੀਆਂ ਵੀਡੀਓ ਨੂੰ ਦੇਖ ਕੇ ਲਾਈਕ ਕਰਕੇ ਸਬਸਕ੍ਰਾਈਬ ਕਰ ਸਕਦੇ ਹੋ। ਤੇ ਹੋ ਸਕਦਾ ਹੈ ਤੇ ਇਸ ਵੀਡੀਓ ਨੂੰ ਮੇਰੇ ਨੂੰ ਅੱਗੇ ਤੋਂ ਅੱਗੇ ਵਧਾਉਣ ਦਾ, ਭੇਜਣ ਦਾ ਯਤਨ ਕਰਨਾ, ਤਾਂ ਕਿ ਹੋਰ ਵੀ ਜਿਹੜੇ ਸਾਡੇ ਪਿਆਰੇ ਨੇ ਉਹ ਇਸ ਵੀਡੀਓ ਤੋਂ ਕੁਝ ਨਾ ਕੁਝ ਲਾਹਾ ਪ੍ਰਾਪਤ ਕਰ ਸਕਣ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।